ਪਟਿਆਲਾ ਦੇ ਪ੍ਰਾਚੀਨ ਸ੍ਰੀ ਕਾਲੀ ਮਾਤਾ ਮੰਦਿਰ ਵਿੱਚ ਲੱਖਾਂ ਦੀ ਸੰਖਿਆ ਦੇ ਵਿੱਚ ਸ਼ਰਧਾਲੂ ਪਹੁੰਚਣ ਦੀ ਉਮੀਦ ਹੈ। ਮੰਦਿਰ ਦੇ ਪੁਜਾਰੀ ਨੇ ਦੱਸਿਆ ਕਿ ਅੱਜ ਪੰਚਮੀ ਅਤੇ ਸ਼ਨੀਵਾਰ ਹੋਣ ਕਰਕੇ ਵੱਧ ਸ਼ਰਧਾਲੂ ਆਉਣ ਦੀ ਉਮੀਦ ਜਤਾਈ ਜਾ ਰਹੀ ਹੈ। ਅੱਜ ਸਵੇਰ ਤੋਂ ਹੀ ਮੰਦਿਰ ਦੇ ਵਿੱਚ ਬਹੁਤ ਜ਼ਿਆਦਾ ਭੀੜ ਹੈ ਅਤੇ ਅੱਜ ਮਾਤਾ ਰਾਣੀ ਦਾ ਪੰਜਵਾਂ ਨਰਾਤਾ ਹੈ ਤੇ ਅੱਜ ਤੋਂ ਲੈ ਕੇ ਨੌਵੇਂ ਨਰਾਤੇ ਤੱਕ ਪੂਰਾ ਰਸ਼ ਰਹਿਣ ਵਾਲਾ ਹੈ ਮੰਦਿਰ ਦੇ ਵਿੱਚ। ਇੱਥੇ ਸ਼ਰਧਾਲੂਆਂ ਵਾਸਤੇ ਹਰੇਕ ਤਰ੍ਹਾਂ ਦਾ ਇੰਤਜ਼ਾਮ ਹੈ। ਸ਼ਰਧਾਲੂਆਂ ਵਾਸਤੇ ਭੰਡਾਰਾ ਅਤੇ ਪਾਣੀ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ। ਉਹਨਾਂ ਕਿਹਾ ਕਿ ਸ਼ਰਧਾਲੂ ਇੱਥੇ ਆਉਣ, ਇੱਥੇ ਬੈਠ ਕੇ ਪਾਠ ਪੂਜਾ ਕਰਨ ਅਤੇ ਮਾਤਾ ਰਾਣੀ ਤੋਂ ਆਸ਼ੀਰਵਾਦ ਲੈਣ। Star News Punjabi TV ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ।
ਹਾਂਜੀ ਵੀਰੇ, ਦੋ ਕਿੰਨਾ ਨਵਰਾਤਰਾ ਦੇ ਮੰਦਿਰ ਜੀ?
ਪੰਜਵਾਂ ਨਵਰਾਤਰਾ ਜੀ, ਸਕੰਦ ਮਾਤਾ ਦਾ ਨਵਰਾਤਰਾ ਜੀ। ਨਵ ਰੂਪਾਂ ਚੋਂ ਪੰਜਵਾਂ ਰੂਪ ਸਕੰਦ ਮਾਤਾ ਦਾ ਹੈ। ਉਸ ਤੋਂ ਇਲਾਵਾ ਤੁਸੀਂ ਦੇਖਿਆ ਹੀ ਹੈ, ਬਾਹਰ ਕਰਾਊਡ ਦੇਖ ਹੀ ਲਿਆ। ਅੱਜ ਦੇ ਤਾਰੀਖ ਅੱਜ ਸਭ ਤੋਂ ਜ਼ਿਆਦਾ ਭੀੜ ਅੱਜ ਹੋਈ ਹੈ। ਪੰਚਮੀ, ਇੱਕ ਵਜ੍ਹਾ ਪੰਚਮੀ ਵੀ ਹੈ, ਇੱਕ ਵਜ੍ਹਾ ਇਹ ਹੈ ਕਿ ਗੁਰਦੁਆਰੇ 'ਚ ਵੀ ਪੰਚਮੀ ਸੈਲੀਬ੍ਰੇਟ ਕੀਤੀ ਜਾਂਦੀ ਹੈ, ਤਾਂ ਬਹੁਤ ਲੋਕ ਉੱਥੋਂ ਮੱਥਾ ਟੇਕ ਕੇ ਇੱਧਰ ਆ ਜਾਂਦੇ ਨੇ ਜਾਂ ਇੱਧਰੋਂ ਮੱਥਾ ਟੇਕ ਕੇ ਉੱਧਰ ਚਲੇ ਜਾਂਦੇ ਨੇ। ਅੱਜ ਦਾ ਦਿਨ ਐਸਾ ਹੈ, ਸ਼ਨੀਵਾਰ ਹੋਣ ਦੇ ਨਾਤੇ ਪਲੱਸ ਪੰਚਮੀ ਹੋਣ ਦੇ ਨਾਤੇ, ਕਿ ਦੋਨੇ ਪਾਸੇ ਰਸ਼ ਹੋਣ ਕਰਕੇ ਬਹੁਤ ਜ਼ਿਆਦਾ ਕਰਾਊਡ ਹੋ ਰੱਖਿਆ ਹੈ। ਅੱਜ ਮੇਰੇ ਖਿਆਲ ਨਾਲ ਪਿਛਲੇ ਪੰਜ ਦਿਨਾਂ 'ਚ ਜਿੰਨਾ ਰਸ਼ ਹੋਇਆ, ਉਨਾ ਅੱਜ ਇਕੱਲੇ ਅੱਜ ਇੱਕ ਦਿਨ ਦੇ ਵਿੱਚ ਇੰਨਾ ਰਸ਼ ਹੋਇਆ ਜੀ।
ਨਵਰਾਤਰੇ ਪੂਰੇ ਘਟੇ ਵਧੇ?
ਨਵਰਾਤਰਾ ਇੱਕ ਵਧਿਆ ਜੀ, ਤੀਸਰਾ ਵਧਿਆ ਸੀਗਾ, ਤੀਸਰਾ ਦੋ ਦਿਨ ਤੀਸਰਾ ਨਵਰਾਤਰਾ ਸੀਗਾ ਅਤੇ ਉਸ ਤੋਂ ਬਾਕੀ ਅਸ਼ਟਮੀ ਆ ਜਾਏਗੀ ਮੰਗਲਵਾਰ ਦੀ। ਅਤੇ ਹੁਣ ਜਿਵੇਂ ਅੱਜ ਸਾਡਾ ਇਹ ਅੰਦਾਜ਼ਾ ਹੈ ਕਿ ਅੱਜ ਜਿਹੜਾ ਰਸ਼ ਵਧਿਆ ਹੈ, ਅੱਜ ਤੋਂ ਲੈ ਕੇ ਲਗਾਤਾਰ ਇਹ ਨੌਵੀਂ ਤੱਕ ਇਹ ਮੇਲਾ ਐਵੇਂ ਹੀ ਬੜੇ ਜ਼ੋਰ ਸ਼ੋਰ ਨਾਲ ਲੱਗਣਾ, ਮਤਲਬ ਕਰਾਊਡ ਬਹੁਤ ਜ਼ਿਆਦਾ ਹੋਣ ਵਾਲਾ ਹੈ ਅਗਲੇ।
ਮੰਦਿਰ ਕਮੇਟੀ ਵੱਲੋਂ ਇੰਤਜ਼ਾਮ ਕਿਵੇਂ ਦਾ?
ਹਾਂ, ਬਹੁਤ ਅੱਛੇ ਬੰਦੋਬਸਤ ਹੈ ਜੀ ਮੰਦਰ ਕਮੇਟੀ ਵੱਲੋਂ। ਬਾਹਰ ਪਿੱਛੇ ਭੰਡਾਰਾ ਕਰਾਇਆ ਜਾ ਰਿਹਾ। ਤੁਸੀਂ ਦੇਖੋ ਉੱਥੇ ਐਨ ਰੰਗ ਲੱਗੇ ਹੋਏ ਨੇ ਜੀ। ਸਾਰੇ ਸ਼ਰਧਾਲੂ ਮੇਰੇ ਖਿਆਲ ਨਾਲ ਉੱਥੇ ਹੀ ਰੁਕ ਕੇ ਭੰਡਾਰਾ ਖਾ ਕੇ ਜਾਂਦੇ ਨੇ। ਅਤੇ ਕਮੇਟੀ ਵੱਲੋਂ ਫਲੋਰ ਦੇ ਉੱਤੇ ਕਾਰਪੇਟਸ ਵਗੈਰਾ ਦਾ ਵਿਛਣਾ, ਹਰ ਛੋਟੀ ਬੜੀ ਚੀਜ਼ ਦਾ ਧਿਆਨ ਰੱਖਿਆ ਗਿਆ, ਕਿਉਂਕਿ ਪਿੰਡਾਂ ਤੋਂ ਬਹੁਤ ਬੜੀ ਗਿਣਤੀ 'ਚ ਲੋਕ ਆਉਂਦੇ ਨੇ, ਤਾਂ ਇਹਨਾਂ ਸ਼ਰਧਾਲੂਆਂ ਨੂੰ ਮੇਨ ਨਜ਼ਰ 'ਚ ਰੱਖਦੇ ਹੋਏ ਇਹਨਾਂ ਦੇ ਉੱਠਣ ਬੈਠਣ ਰੁਕਣ ਦਾ, ਖਾਣ ਪੀਣ ਦਾ ਧਿਆਨ ਰੱਖਿਆ ਜਾਂਦਾ ਹੁੰਦਾ। ਇਸ ਲਈ ਭੰਡਾਰਾ ਬਹੁਤ ਵਧੀਆ ਤਰੀਕੇ ਨਾਲ ਭੰਡਾਰਾ ਚਲਾਇਆ ਜਾ ਰਿਹਾ ਅਤੇ ਇਹਨਾਂ ਦੀ ਸੁਵਿਧਾ ਵਾਸਤੇ ਜਗ੍ਹਾ ਜਗ੍ਹਾ ਬੈਠਣ ਦਾ ਬੰਦੋਬਸਤ ਕੀਤਾ ਹੋਇਆ। ਇਹ ਕਿਤੇ ਵੀ ਬਰਾਂਡਿਆਂ 'ਚ ਬੈਠ ਕੇ ਪੱਖੇ ਚਲਾ ਕੇ ਆਰਾਮ ਨਾਲ ਬੈਠੇ ਰਹਿ ਸਕਦੇ ਨੇ।
ਜਿਹੜਾ ਅਸ਼ਟਮੀ ਨੂੰ ਮੰਦਿਰ ਕਿੰਨੇ ਵਜੇ ਖੁੱਲੂਗਾ ਲੋਕਾਂ ਵਾਸਤੇ ਜੀ?
ਅਸ਼ਟਮੀ ਨੂੰ ਮੰਦਰ ਸਵੇਰੇ ਚ- ਵੈਸੇ ਸਵਾ ਚਾਰ ਵਜੇ ਖੁੱਲ੍ਹਣਾ ਚਾਹੀਦਾ ਹੈ, ਸਵਾ ਚਾਰ ਵਜੇ ਖੁੱਲ੍ਹੇਗਾ ਜਾਂ ਚਾਰ ਵਜੇ ਖੁੱਲ੍ਹ ਜਾਏਗਾ, ਅਤੇ ਰਾਤੀ ਜਦ ਤੱਕ ਭੀੜ ਨਹੀਂ ਹਟਦੀ ਉਦੋਂ ਤੱਕ ਖੁੱਲ੍ਹੀ ਰੱਖਾਂਗੇ। ਅੰਦਾਜ਼ਾ ਇਹ ਲਗਾਓ ਕਿ ਦਸ ਵਜੇ ਤੱਕ, ਗਿਆਰਾਂ ਵਜੇ ਤੱਕ ਖੁੱਲ੍ਹਾ ਖੁੱਲ੍ਹਾ ਰਹੇਗਾ ਮੰਦਰ। ਠੀਕ ਹੈ ਜੀ।